ਨਿਰਮਲ।
ਹਾਂ ਬੀਬੀ।
ਕੁੜੇ, ਕਾਹਦੀ ਸਬਜ਼ੀ ਬਣਾਉਂਦੀ ਆ ਭਾਈ?
ਬੇਬੇ, ਕੀ ਦੱਸਾਂ।
ਹਾਂ।
ਮੈਂ ਨਾ ਸਬਜ਼ੀ ਲੈਣ ਗਈ ਭਾਈ ਕੋਲੇ।
ਅੱਛਾ।
ਤੇ ਭਾਈ ਮਟਰ 30 ਰੁਪਏ ਪਾਈਆ।
ਬੱਲੇ!
ਹੋਰ ਫਿਰ ਮੈਂ ਤਾਂ ਮਟਰ ਭਾਈ ਲੈ ਕੇ ਨਹੀਂ ਆਈ ਹੈਗੀ।
ਹਾਂ।
ਫਿਰ ਮੈਂ ਗਾਜਰਾਂ ਲਿਆਈ, ਗਾਜਰਾਂ ਵੀ 60 ਰੁਪਏ ਕਿੱਲੋ ਦਿੱਤੀਆਂ ਨੇ।
ਹੈਂ?
ਹੋਰ।
60 ਰੁਪਏ ਕਿੱਲੋ?
ਹਾਂ।
ਨੀ ਸਾਡੇ ਖੇਤਾਂ 'ਚ ਇੰਨੀਆਂ ਗਾਜਰਾਂ ਹੁੰਦੀਆਂ ਨੀ, ਅਸੀਂ ਕੱਢ ਕੱਢ ਆਪ ਖਾਣੀਆਂ ਰੱਜ ਰੱਜ। ਅਸੀਂ ਬੋਟਿਆਂ ਨੂੰ ਪਾਉਣੀਆਂ ਪਾੜ ਪਾੜ ਕੇ।
ਬੋਤਿਆਂ ਨੂੰ?
ਹਾਂ, ਬੋਟਿਆਂ ਨੂੰ, ਬਲਦਾਂ ਨੂੰ।
ਅੱਛਾ।
ਪਾਉਂਦੇ ਹੁੰਦੇ। ਸਾਡੇ ਤਾਂ ਖੱਤੇ 'ਚ ਦੋ ਦੋ ਵਿੱਘੇ ਗਾਜਰਾਂ ਹੁੰਦੀਆਂ ਤੀਆਂ। ਇੰਨੀਆਂ ਕੱਢਦੀਆਂ ਖੁਰਪਿਆਂ ਨਾਲ, ਫਿਰ ਉਹਨਾਂ ਨੂੰ ਢੋਂਦੀਆਂ, ਢੋ ਕੇ ਫਿਰ ਘਰੇ ਲਿਜਾ ਕੇ ਝਾੜ ਝਾੜ ਕੇ, ਪਾੜ ਕੇ ਬੋਟਿਆਂ ਨੂੰ ਪਾਉਂਦੀਆਂ, ਬਲਦਾਂ ਨੂੰ ਪਾਉਂਦੇ।
ਅੱਛਾ, ਬਲਦਾਂ ਨੂੰ ਵੀ ਪਾਉਂਦੇ ਆ?
ਹਾਂ।
ਕਿਉਂਕਿ ਬਲਦ ਫਿਰ ਕੰਮ ਕਰਦੇ ਸੀ ਖੇਤਾਂ 'ਚ।
ਬਲਦ ਹਲ ਚੱਲਦੇ ਤੇ।
ਹਾਂ, ਹਲ ਚੱਲਦੇ ਸੀ ਫਿਰ ਉਹ ਸਾਰਾ ਦਿਨ।
ਹਾਂ, ਹਲ ਚੱਲਦੇ ਤੇ ਜਦ ਦੁਪਹਿਰੇ ਆ ਕੇ ਭਾਈ ਪਾਣਾ ਪਿਆਉਂਦੇ ਸ਼ੱਕਰ ਪਾ ਕੇ।
ਅੱਛਾ।
ਬਲਦਾਂ ਨੂੰ।
ਅੱਛਾ, ਇੰਨੀ ਸੇਵਾ ਹੁੰਦੀ ਸੀ ਬਲਦਾਂ ਦੀ?
ਹਲ ਦੇ ਮੁੰਨੇ, ਹਾਂ।
ਬੀਬੀ, ਇੰਨੀਆਂ ਗਾਜਰਾਂ ਹੁੰਦੀਆਂ ਸੀ, ਫਿਰ ਇੰਨੀਆਂ ਰੁਲਦੀਆਂ ਫਿਰਦੀਆਂ ਸੀ, ਹੈਂ?
ਰੁਲਦੀਆਂ ਕਿ ਫਿਰਦੀਆਂ ਸੀ, ਡੰਗਰਾਂ ਦੇ ਕੰਮ ਆਉਂਦੀਆਂ ਤੀਆਂ।
ਨਾ ਵੀ ਹੁਣ ਦੇਖ ਕਿੰਨੀਆਂ ਮਹਿੰਗੀਆਂ ਨੇ ਉਹੀ ਗਾਜਰਾਂ।
ਉਹੀ ਗਾਜਰਾਂ।
ਹਾਂ, ਵੀ ਡੰਗਰਾਂ ਨੂੰ ਵੀ ਮਿਲਿਆ ਕਰਦੀ, ਪਰ ਬੰਦਿਆਂ ਨੂੰ ਨਹੀਂ ਮਿਲਦੀਆਂ ਹੈਗੀਆਂ। ਬੰਦਿਆਂ ਨੂੰ ਸਬਜ਼ੀ ਬਣਾਉਣ ਦੀ ਟੈਨਸ਼ਨ ਹੋ ਜਾਂਦੀ ਹੈ ਬੰਦੇ ਨੂੰ ਵੀ ਇੰਨੀ ਮਹਿੰਗੀ ਸਬਜ਼ੀ ਕਿੱਥੋਂ ਬਣਾਈਏ?
ਬਣਾਈਏ।
ਹਾਂ, ਰੋਜ਼ ਦੀ ਰੋਜ਼ ਇੰਨੀ ਮਹਿੰਗੀ ਬਹੁਤ ਹੈ, ਨਾਲੇ ਨਖਰੇ ਮਾਰ ਕੇ ਖਾਂਦੇ ਨੇ ਫਿਰ ਘਰ ਦੇ ਵਿੱਚ ਬੱਚੇ ਵੀ।
ਹਾਂ। ਨਾ ਖਾਂਦੇ ਨਹੀਂ ਫਿਰ ਅਸੀਂ ਗਾਜਰਾਂ ਦੀ ਦਾਲ ਖਾਣੀ।
ਹਾਂ, ਅਸੀਂ ਨਹੀਂ ਖਾਣੀ ਦਾਲ।
ਹਾਂ। ਅੱਗੇ ਵੀਰ ਖੱਤਿਆਂ 'ਚ ਬੀਜਦੇ ਤੇ ਸਾਰੇ ਗਾਜਰਾਂ।
ਸਹੀ ਗੱਲ ਹੈ।
ਹੁਣ ਤਾਂ ਅਗਲਾ ਉਨੀਆਂ ਕੁ ਬੀਜਦਾ ਜਿੰਨੇ ਕੁ ਆਪਦੀ ਸਬਜ਼ੀ ਜੋਗੀਆਂ।
ਸਹੀ ਗੱਲ ਹੈ।
ਤਾਂ ਹੀ ਆਪੇ ਮਹਿੰਗੀਆਂ ਨੇ।
ਬਿਲਕੁਲ ਸਹੀ ਗੱਲ ਹੈ ਬੇਬੇ।
ਆਪੇ ਮਹਿੰਗੀਆਂ ਨੇ। ਅਬ ਭਾਈ ਅੱਗੇ ਤਾਂ ਨਾ ਤਾਂ ਖੱਤਿਆਂ 'ਚ ਕੰਮ ਕਰਦੀਆਂ ਤੀਆਂ ਸਾਰੇ, ਪਕਾਹਾਂ ਨਰਮੇ ਚੁਗਦੀਆਂ ਵੀ ਗੀਤ ਗਾਉਂਦੀਆਂ ਹੁੰਦੀਆਂ। ਹੈਂ, ਮੱਕੀ ਤੋੜਨੀ ਤਾਂ ਵੀ ਗੀਤ ਗਾਉਣੇ। ਮੇਰਾ ਬਾਪ ਗੀਤ ਗਾਉਂਦਾ ਸੀ।
ਅੱਛਾ ਬੀਬੀ, ਤੁਸੀਂ ਗੀਤ ਕਿੱਥੋਂ ਸਿੱਖੇ ਹੋ ਬੀਬੀ?
ਅਸੀਂ ਗੀਤ ਸਿੱਖਿਆ ਭਾਈ, ਮੇਰੇ ਬਾਪ ਗੀਤ ਗਾਉਂਦਾ ਸੀ, ਉਹ ਤੋਂ ਸਿੱਖ ਗਈਆਂ।
ਅੱਛਾ।
ਜਾਂ ਰੋਟੀ ਲੈ ਕੇ
ਸਾਡੇ ਨਾਨਾ ਜੀ ਮਤਲਬ ਕਿ ਗੀਤ ਗਾਇਆ ਕਰਦੇ ਆ?
ਗੀਤ ਗਾਇਆ ਕਰਦਾ, ਜਾਂ ਰੋਟੀ ਲੈ ਕੇ ਜਾਂਦੀਆਂ, ਉਹ ਸਾਡੇ ਜਾਂਦਿਆਂ ਨੂੰ ਗੀਤ ਗਾਉਂਦਾ ਹੁੰਦਾ। ਫਿਰ ਮੈਂ ਉਹ ਪਹਿਲਾਂ ਗੀਤ ਸਿੱਖ ਕੇ ਫਿਰ ਮੈਂ ਕਹਿੰਦੀ, "ਲੈ ਚਾਚਾ, ਰੋਟੀ ਖਾ ਲੈ।"
ਚਾਚਾ ਕਹਿੰਦੇ ਸੀ?
ਬਾਪੂ।
ਅੱਛਾ, ਬਾਪੂ।
ਹਾਂ, ਬਈ ਲੈ ਬਾਪੂ, ਰੋਟੀ ਖਾ ਲੈ। ਉਹਨੇ ਰੋਟੀ ਖਾਣ ਲੱਗ ਜਾਣਾ, ਮੈਂ ਬੌਲਦਾਂ ਦੇ ਬੌਲਦ ਹੱਕਣ ਲੱਗ ਜਾਣਾ। ਖੂਹ ਚੱਲਦੇ ਹੁੰਦੇ।
ਵਾਹ, ਖੂਹ!
ਹਾਂ, ਖੂਹ ਚੱਲਦੇ ਤੇ ਵੀਰ, ਪਟੜੀ 'ਤੇ ਬਹਿ ਕੇ ਗੀਤ ਗਾਉਂਦਾ ਹੁੰਦਾ।
ਅੱਛਾ, ਉਹ ਪਟੜੀ ਜਿਹੜੀ ਅੱਗੇ ਮਤਲਬ ਹੱਕਦੇ ਹੁੰਦੇ ਨੇ ਬਲਦਾਂ ਨੂੰ, ਹੈਂ?
ਹਾਂ।
ਅੱਛਾ।
ਪੁਰਾਣੀ ਹੁੰਦੀ, ਆਰ ਲਾਈ ਵੀ ਹੁੰਦੀ, ਮਾੜੀ ਜਿਹੀ ਆਰ ਲਾ ਦੇ ਬੌਲਦਾਂ ਦੇ, ਜਦੇ ਭੱਜ ਲੈਣਾ।
ਅੱਛਾ, ਫਿਰ ਤੁਸੀਂ ਵੀ ਚਲਾਉਂਦੇ ਸੀ ਬਲਦਾਂ ਨੂੰ?
ਬੌਲਦਾਂ ਨੂੰ ਮੈਂ ਹੱਕਦੀ ਹੁੰਦੀ ਜਦ ਮੇਰੇ ਬਾਪ ਨੇ ਰੋਟੀ ਖਾਣੀ।
ਫਿਰ ਤੁਸੀਂ ਉੱਤੇ ਬੈਠਦੇ ਸੀਗੇ ਉੱਤੇ ਪਟੜੀ ਜਿਹੀ ਤੇ?
ਪਟੜੀ ਤੇ ਬਹਿ ਕੇ, ਹਾਂ।
ਝੂਟੇ ਵੀ ਲਿਆ ਕਰਦੇ ਆ?
ਝੂਟੇ ਵੀ ਲਿਆ ਕਰਦੇ, ਹਾਂ।
ਟਿੰਡਾਂ ਵਿੱਚ ਦੀ ਪਾਣੀ ਆਉਂਦਾ ਸੀ ਫਿਰ, ਹਨਾ?
ਵਿੱਚ ਦੀ ਪਾਣੀ ਆਉਂਦਾ ਸੀ ਵੀ ਗੱਭੇ ਪਾਰਸਾ ਹੁੰਦਾ ਧਰਿਆ ਹੋਇਆ।
ਅੱਛਾ।
ਹਾਂ।
ਏਦਾਂ ਪਾਣੀ ਕੱਢਦੇ, ਜਿੰਨੀ ਕੁ ਲੋੜ ਹੁੰਦੀ ਸੀ ਓਨਾ ਕੁ ਪਾਣੀ ਕੱਢਦੇ ਸੀ ਨਾ ਪਹਿਲਾਂ ਤਾਂ, ਵੀ ਪੀਣ ਪੂਣ ਨੂੰ ਵੀ ਉੱਥੇ ਹੀ ਐਂ ਹੁੰਦਾ ਸੀ ਨਾ।
ਪਹਿਲਾਂ ਉੱਥੇ ਕੱਢਦੇ ਤੇ ਖੱਤੇ ਰਿੰਮਦੇ ਤੇ ਰਮਾਉਂਦੇ ਦੀਆਂ ਫਸਲਾਂ। ਫਸਲਾਂ ਰਮਾਉਂਦੇ ਤੇ।
ਸਾਰਾ ਪਾਣੀ ਐਂ ਦੇਖ ਲੈ ਖੂਹਾਂ ਨਾਲ ਕੱਢ ਕੱਢ ਕੇ ਰਮਾਉਂਦੇ ਹੁੰਦੇ ਨਾ।
ਕੱਢ ਕੱਢ ਕੇ ਮੱਕੀਆਂ ਸਿੰਜਣੀਆਂ, ਕਣਕਾਂ, ਪਕਾਹਾਂ ਸਿੰਜਣੀਆਂ, ਚਰੀ ਬਾਜਰੇ ਸਿੰਜਣੇ।
ਅੱਛਾ, ਫਿਰ ਤੁਹਾਡੇ ਬਾਪੂ ਜੀ ਨੇ ਮਤਲਬ ਕਿ ਗੀਤ ਗਾਈ ਜਾਣੇ ਨਾਲ ਨਾਲ, ਹੈਂ?
ਨਾਲ ਨਾਲ ਉਹ ਗੀਤ ਗਾਈ ਜਾਂਦਾ, ਫਿਰ ਨਾਲ ਅਸੀਂ ਸਿੱਖ ਗਈਆਂ। ਮੇਰੀ ਮਾਂ ਵੀ ਇੱਕ ਗੀਤ ਬਾਹਲੇ ਗਾਉਂਦੀ ਤੀ।
ਅੱਛਾ, ਤੁਸੀਂ ਫਿਰ ਉਹਨਾਂ ਕੋਲੋਂ ਹੀ ਸਿੱਖੇ ਹੋ ਨਾ, ਮਾਂ ਬਾਪਾਂ ਕੋਲੋਂ, ਮਤਲਬ ਤੁਹਾਨੂੰ ਮਿਲੇ ਹੋਏ ਨੇ ਰਵਾਇਤੀ, ਹੈ ਨਾ?
ਹਾਂ, ਮਾਂ ਬਾਪਾਂ ਕੋਲੋਂ ਹੀ ਮਿਲੇ ਹੋਏ।
ਤੁਹਾਨੂੰ ਤਾਂ ਹੀ ਤੁਹਾਨੂੰ ਗੀਤ ਆਉਂਦੇ ਨੇ।
ਹਾਂ, ਅਸੀਂ ਦੋਏ ਭੈਣਾਂ ਬਾਪ ਤੋਂ ਹੀ ਸਿੱਖਿਆ, ਮਾਂ ਪਿਓ ਤੋਂ ਹੀ।
ਬੀਬੀ, ਤਾਂ ਹੀ ਤਾਂ ਫਿਰ ਤੁਹਾਨੂੰ ਤੁਹਾਡੀ ਵਿਰਾਸਤ 'ਚ ਮਿਲੇ ਹੋਏ ਨੇ ਗੀਤ, ਤਾਂ ਹੀ ਤਾਂ ਤੁਸੀਂ ਗੀਤ ਗਾਉਂਦੇ ਹੋ ਫਿਰ।
ਗਾਉਂਦੇ ਹਾਂ।
ਹਾਂ।
ਸੱਚੀ ਗੱਲ ਹੈ।
ਬੀਬੀ, ਫਿਰ ਤੁਸੀਂ ਨਾ ਰਾਤ ਨੂੰ ਮਤਲਬ ਕਿ ਜਦੋਂ ਸੌਣ ਲੱਗਦੇ ਸੀ, ਸਾਰਾ ਪਰਿਵਾਰ ਇਕੱਠੇ ਹੋਏ ਹੁੰਦੇ ਸੀ, ਫਿਰ ਕਹਿੰਦੇ ਧੂਣੀਆਂ 'ਤੇ ਬਹਿੰਦੇ ਸੀਗੇ?
ਫਿਰ ਧੂਣੀਆਂ 'ਤੇ ਵੀ ਬਹਿ ਜਾਂਦੇ ਤੇ ਭਾਈ ਸਾਰਾ ਕੁਝ ਕਰਦੇ ਤੇ ਖਾਣੀ ਮੂੰਗਫਲੀ, ਹੋਲਾਂ ਕਰਨੀਆਂ ਛੋਲਿਆਂ ਦੀਆਂ, ਉਹ ਵੀ ਖਾਣੀਆਂ। ਫਿਰ ਭਾਈ ਉਹ ਖਾ ਪੀ ਕੇ ਫਿਰ ਜਦ ਹੈਂ?
ਛੋਲਿਆਂ ਦੀਆਂ ਕੀ ਮਤਲਬ? ਛੋਲਿਆਂ ਦੀਆਂ ਕੀ?
ਛੋਲਿਆਂ ਦੀਆਂ ਹੋਲਾਂ।
ਅੱਛਾ।
ਹੋਲਾਂ।
ਅੱਛਾ, ਅੱਛਾ, ਠੀਕ ਹੈ।
ਹਾਂ, ਉਹ ਖਾਂਦੇ, ਛੱਲੀਆਂ ਭੁੰਨ ਭੁੰਨ ਖਾਂਦੇ। ਆਹ ਖਾਂਦੇ ਹੁੰਦੇ, ਆਲੂ ਵੀ ਭੁੰਨ ਲੈਂਦੇ, ਉਹ ਵੀ ਖਾ ਲੈਂਦੇ ਤੇ। ਫਿਰ ਭਾਈ ਖਾ ਪੀ ਕੇ ਜਦ ਅੰਦਰ।
ਸ਼ੱਕਰਕੰਦੀਆਂ ਵੀ ਹੁੰਦੀਆਂ ਸੀ ਮੈਂ ਕਹਿੰਦੀ।
ਸ਼ੱਕਰਕੰਦੀਆਂ ਵੀ ਭੁੰਨ ਲੈਣੀਆਂ।
ਬਹੁਤ ਹੁੰਦੀਆਂ ਸੀ ਕਹਿੰਦੇ ਖੇਤਾਂ 'ਚ ਨਾ।
ਹੁੰਦੀਆਂ ਖੇਤਾਂ 'ਚ।
ਪੱਟ ਪੱਟ ਕੇ ਲਿਆਉਂਦੇ ਆ, ਕਹਿੰਦੇ ਚੋਣੀਆਂ ਵੀ ਲੈ ਜਾਂਦੀਆਂ ਸੀ, ਜਿਹੜੇ ਖੇਤਾਂ 'ਚ ਕੰਮ ਕਰਦੀਆਂ ਉਹ ਵੀ ਲੈ ਲੈ ਕੇ ਜਾਂਦੀਆਂ।
ਖਾ ਪੀ ਕੇ ਬਈ ਜਦ ਉੱਥੇ ਸੇਕ ਸੂਕ ਕੇ ਬਈ ਜਦ ਪੈਂਦੇ ਅੰਦਰ, ਖੁੱਲ੍ਹੀਆਂ ਖੁੱਲ੍ਹੀਆਂ ਸਵਾਤਾਂ ਹੁੰਦੀਆਂ, ਖੁੱਲ੍ਹੇ ਖੁੱਲ੍ਹੇ ਘਰ ਹੁੰਦੇ ਤੇ। ਹਾਂ, ਸਾਰਿਆਂ ਦੇ ਮੰਜੇ ਅੰਦਰ ਹੀ ਹੁੰਦੇ ਤੇ ਐ ਲਾਈਨ 'ਚ। ਹਾਂ, ਸਾਰੀਆਂ ਨੇ ਫਿਰ ਬਹਿ ਕੇ ਗੀਤ ਗਾਉਣੇ। 10 ਵਜੇ, 10 ਵੱਜ ਜਾਂਦੇ ਗੀਤ ਗਾਉਂਦੀਆਂ ਨੂੰ। ਕੋਈ ਐ ਨਿੰਦ ਵਿਚਾਰ ਨਹੀਂ ਸੀ ਕਰਦਾ ਬਈ ਇਹਨਾਂ ਦੇ ਘਰੇ ਗੀਤ ਗਾਉਂਦੀਆਂ ਨੇ।
ਹਾਂ।
ਨਾ, ਜਦ ਇਹ ਜਿਹੀ ਤੀ, ਹੁਣ ਤਾਂ ਅਗਲੀ ਕਹੇ ਲਾ ਕਿਵੇਂ ਚਾਂਭਲੀਆਂ ਨੇ। ਹਾਂ, ਇਹ ਕੀ ਕਰਦੀਆਂ ਨੇ ਮਸਤੀਆਂ ਹੋਈਆਂ।
ਗੀਤ ਗਾਉਂਦੀਆਂ ਨੇ।
ਗੀਤ ਗਾਉਂਦੀਆਂ ਨੇ। ਨਾ, ਨਾ, ਜਦ ਨਹੀਂ ਸੀ ਕੋਈ ਕਹਿੰਦਾ।
ਸਹੀ ਗੱਲ ਹੈ। ਹੁਣ ਤਾਂ ਮਤਲਬ ਕਿ ਅੰਦਰ ਬੈਠ ਬੈਠ ਕੇ ਆਪਾਂ ਵੀ ਦੇਖੋ ਹੁਣ ਗੀਤ ਦੀ ਵੀਡੀਓ ਬਣਾਉਂਦੇ ਹਾਂ, ਦੇਖ ਨਾ।
ਬਣਾਉਂਦੇ ਹਾਂ।
ਆਪਾਂ ਵੀ ਕਹਿੰਦੇ ਹਾਂ, ਲੈ ਬਾਹਰ ਵੀ ਲੋਕ ਨਾ ਸੁਣਨ, ਬਸ ਦੂਰ ਤੱਕ ਨਾ ਆਵਾਜ਼ ਜਾਵੇ ਨਾ।
ਗੱਲ ਤੋਂ ਦੂਰ ਜਾਵੇ।
ਹਾਂ, ਆਪਣੇ ਤਾਂ ਵੈਸੇ ਪਤਾ ਉਰੇ ਸਾਰਿਆਂ ਨੂੰ ਵੀ, ਆਂਢ ਗੁਆਂਢ ਸਭ ਨੂੰ ਪਤਾ ਹੈਗਾ ਵੀ ਆਪਾਂ ਗੀਤ ਗਾਉਂਦੇ ਹਾਂ, ਆਪਾਂ ਵੀਡੀਓ ਪਾਉਂਦੇ ਹਾਂ।
ਵੀਡੀਓ।
ਕਿਉਂਕਿ ਇਹਨਾਂ ਕੋਲੇ ਵੀ ਜਾਂਦੀ ਹੈ ਨਾ ਵੀਡੀਓ, ਸਾਰਿਆਂ ਕੋਲ ਜਾਂਦੀ ਹੈ ਨਾ।
ਬਸ ਫੇਰ।
ਹਾਂ, ਹੁਣ ਤਾਂ ਸਾਰਿਆਂ ਨੂੰ ਆਪਣੀ ਵੀਡੀਓ ਦੇਖ ਕੇ ਪਤਾ ਲੱਗ ਜਾਂਦਾ ਵੀ ਗੀਤ ਗਾਉਂਦੀਆਂ ਨੇ।
ਜਾਂਦਾ ਭਾਈ।
ਹਾਂ।
ਗੀਤਾਂ 'ਚ ਵੀ ਪਤਾ ਲੱਗਦਾ।
ਬੀਬੀ, ਆਪਾਂ ਨੂੰ ਤਾਂ ਦੇਖ ਸ਼ੌਂਕ ਹੈ, ਆਪਾਂ ਨੂੰ ਤਾਂ ਆਪਣਾ, ਮੈਨੂੰ ਤਾਂ ਆਪਣੇ ਪੰਜਾਬੀ ਵਿਰਸੇ ਨਾਲ, ਵਿਰਾਸਤ ਨਾਲ ਬਹੁਤ ਜ਼ਿਆਦਾ ਪਿਆਰ ਹੈ। ਮੈਨੂੰ ਤਾਂ ਬਹੁਤ ਜ਼ਿਆਦਾ ਸ਼ੌਂਕ ਹੈ, ਸ਼ੁਰੂ ਤੋਂ ਹੀ ਹੈ।
ਜੇ ਸ਼ੌਕ ਹੁੰਦਾ ਤਾਂ ਹੀ ਗਾਏ ਜਾਂਦੇ ਨੇ।
ਹਾਂ।
ਬਿਨਾਂ ਸ਼ੌਕ ਦੇ ਤਾਂ ਗੀਤ ਵੀ ਨਹੀਂ ਗਾਏ ਜਾਂਦੇ।
ਹਾਂ, ਮੈਂ ਵੀ ਬੀਬੀ ਆਪਣੀ ਭੂਆ ਹੋਰਾਂ ਨਾਲ ਗਾਣੇ, ਜਿੱਥੇ ਵੀ ਗੁਆਂਢੀਆਂ ਦੇ ਕਿਸੇ ਦੇ ਵਿਆਹ ਹੋਣਾ, ਮੇਰੀ ਵੀ ਜਿਵੇਂ ਬੀਬੀ ਕਿਸੇ ਗੁਆਂਢੀ ਦੇ ਵਿਆਹ ਹੁੰਦਾ ਨਾ ਸਾਡੇ ਉੱਥੇ, ਮੇਰੇ ਪੇਕੇ ਘਰ ਆ, ਮੇਰੀ ਭੂਆ ਹੋਰ ਜਾਂਦੀਆਂ ਨਾ ਤੇ ਗੀਤ ਗਾਣੇ ਉਹਨਾਂ ਨੇ, ਉਹਨਾਂ ਦੇ ਨਾਲ ਨਾ ਜਦੋਂ ਫਿਰ ਮੇਰੀ ਮੰਮੀ ਨੇ ਗੀਤ ਗਾ ਕੇ ਹਟਣਾ, ਫਿਰ ਮੈਂ ਕਹਿਣਾ ਮੈਂ ਵੀ ਗਾਣੇ, ਇਹੀ ਵਾਰੀ ਮੈਂ ਲੈਣੀ ਆ ਤੁਹਾਡੀ ਗੀਤਾਂ ਦੀ। ਫਿਰ ਉਹੀ ਦੇਖ ਲਓ ਉਵੇਂ ਫਿਰ ਮੈਂ ਗੀਤ ਗਾਣੇ।
ਹਾਂ, ਕਦੇ ਮੈਂ ਕਿਸੇ ਨਾਲ ਗਾਣ ਲੱਗ ਜਾਣਾ, ਕਦੇ ਕਿਸੇ ਨਾਲ, ਵੀ ਜਿਹਦੇ ਨਾਲ ਮੇਰੀ ਆਵਾਜ਼ ਮਿਲੂਗੀ, ਫਿਰ ਮੈਂ ਉਸੇ ਨਾਲ ਹੀ ਸ਼ੁਰੂ ਕਰ ਲੈਣੇ।
ਫਿਰ ਉਹਦੇ ਨਾਲ ਹੀ ਗਾਇਆ ਜਾਂਦਾ, ਜਿਹਦੇ ਨਾਲ ਬੋਲ ਪਾਟੇ, ਉਹਦੇ ਨਾਲ ਤਾਂ ਗੀਤ ਨਹੀਂ ਸੋਹਣਾ ਲੱਗਦਾ।
15-15, 20-20 ਦਿਨ ਗੀਤ ਗਾਣੇ, ਪਰ ਮੈਂ ਤਾਂ ਪੜ੍ਹਦੀ ਹੁੰਦੀ ਸੀ ਨਾ, ਮੈਨੂੰ ਕਹਿਣਾ ਵੀ ਤੂੰ ਪੜ੍ਹਦੀ ਨਹੀਂ ਹੈਗੀ। ਮੈਂ ਫਟਾਫਟ 20-20 ਪਹਿਲਾਂ ਪਹਿਲਾਂ ਪੜ੍ਹ ਲੈਣਾ, ਸਾਰਾ ਕੰਮ ਨਿਬੇੜ ਲੈਣਾ ਮੈਂ ਸਕੂਲ ਦਾ ਅਤੇ ਕਾਪੀਆਂ ਕੂਪੀਆਂ ਦਾ ਸਾਰਾ ਪੜ੍ਹ ਕੇ, ਮਤਲਬ ਕਿ ਫਿਰ ਮੈਂ ਜਾਂਦੀ ਸੀ ਗੀਤਾਂ 'ਤੇ। ਮੈਨੂੰ ਪਤਾ ਹੁੰਦਾ ਸੀ ਵੀ ਅੱਜ ਗੀਤਾਂ 'ਤੇ ਜਾਣਗੀਆਂ ਮੇਰੀ ਭੂਆ ਹੋਰ, ਮੈਂ ਵੀ ਜਾਊਂਗੀ। ਆਹੋ। ਅਤੇ ਮੈਂ ਬਹੁਤ ਨਿੱਕੀ ਜਿਹੀ, ਛੋਟੀ ਜਿਹੀ ਹੁੰਦੀ ਸੀਗੀ। ਅਤੇ ਮੇਰੇ ਜਿਹੜੀਆਂ ਊਂ ਭੂਆ ਸਾਡੀਆਂ ਆਂਢਣਾਂ ਗੁਆਂਢਣਾਂ ਸੀਗੀਆਂ, ਸਾਡੀਆਂ ਭੂਆ ਲੱਗਦੀਆਂ ਹੁੰਦੀਆਂ ਸੀ, ਉਹਨਾਂ ਨਾਲ ਵੀ ਚਲੀ ਜਾਂਦੀ ਸੀ ਮੈਂ।
ਉਹਨਾਂ ਨਾਲ ਵਗ ਜਾਂਦੀ।
ਹਾਂ, ਕਿਉਂਕਿ ਬਾਕੀ ਤਾਂ ਮੇਰੀ, ਤੁਹਾਨੂੰ ਪਤਾ ਹੀ ਹੈ ਮੇਰੀ ਮੰਮੀ ਨੂੰ ਕਿੰਨਾ ਸ਼ੌਂਕ ਹੈ ਨਾ। ਹਾਂ। ਹਾਂ, ਕਿੰਨੀਆਂ ਬੋਲੀਆਂ ਪਾਉਂਦੇ ਨੇ ਉਹ, ਕਿੰਨਾ ਉਹਨਾਂ ਜਿੰਨਾ ਦਾ ਦੇਖ ਲਓ, ਤੁਹਾਡੇ ਵਾਂਗੂ ਨੇ ਉਹ ਵੀ।
ਬਸ।
ਕਿੰਨੀਆਂ ਬੋਲੀਆਂ ਗੀਤ ਦੇਖ ਨਾ ਆਉਂਦੇ ਉਹਨਾਂ ਨੂੰ ਵੀ।
ਬਾਹਲੇ ਆਉਂਦੇ ਨੇ।
ਹਾਂ, ਵੀ ਉਹ ਵੀ ਉਹਦੀ ਬੋਲੀਆਂ ਬਣਾ ਲੈਂਦੇ ਨੇ 2 ਮਿੰਟਾਂ 'ਚ ਹੀ।
ਦੇਖ ਲੈ।
ਹਾਂ, ਮੇਰੀ ਮੰਮੀ ਦੇਖ ਲਓ 1 ਮਿੰਟ ਲਾਉਂਦੇ ਆ ਬੋਲੀ, ਹਰ ਇੱਕ 'ਤੇ ਬਣਾ ਲੈਂਦੇ ਨੇ।
ਮਿੰਟ 'ਚ ਹੀ ਜੋੜ ਲੈਂਦੀ ਆ।
ਹਾਂ, ਮਿੰਟ 'ਚ ਹੀ ਜੋੜ ਲੈਂਦੇ ਨੇ, ਦੇਖ ਲੈ, ਹਰ ਇੱਕ 'ਤੇ।
ਜਿਹਨੂੰ ਆਉਂਦੀ ਆ, ਉਹੀ ਜੋੜਦਾ।
ਹਾਂ, ਵੀ ਆਪਣੇ ਨਾ ਅੱਗੇ ਦੇਖ ਲੈ ਵੀ ਮੇਰਾ ਵਿਆਹ ਹੋ ਗਿਆ, ਵਿਆਹ ਹੋਣ ਤੋਂ ਬਾਅਦ ਦੇਖ ਲੈ, ਤੁਹਾਡੇ ਕੋਲੋਂ ਮੈਨੂੰ ਕਿੰਨਾ ਕੁਛ ਮਿਲਿਆ। ਦੇਖ, ਤੁਸੀਂ ਤਾਂ ਅੱਗੇ ਗੀਤ ਗਾਉਂਦੇ ਸੀ, ਮੈਨੂੰ ਤਾਂ ਇੰਨੀ ਖੁਸ਼ੀ ਚੜ੍ਹੀ ਵੀ ਸ਼ੁਕਰ ਹੈ ਮੇਰੀ ਸੱਸ ਗੀਤ ਗਾਉਂਦੀ ਹੈ। ਹੋਰ ਵੀ ਫਿਰ ਆਪਣਾ ਮਾਵਾਂ ਧੀਆਂ ਵਾਲਾ ਪਿਆਰ ਪੈ ਗਿਆ, ਬਸ ਆਪਾਂ ਦੋਨੇ ਫਿਰ ਲੱਗ ਗਈਆਂ ਗਾਣ, ਹੈ ਨਾ?
ਹਾਂ, ਸੱਚੀ ਗੱਲ ਹੈ।
ਹਾਂ, ਅਤੇ ਨਾਲੇ ਆਪਣਾ ਟਾਈਮ ਪਾਸ ਵਧੀਆ ਹੋ ਜਾਂਦਾ, ਨਾਲੇ ਆਪਾਂ, ਤੁਸੀਂ ਵੀ ਗੀਤਾਂ ਨੂੰ ਪਸੰਦ ਕਰਦੇ ਹੋ, ਮੈਂ ਵੀ ਪਸੰਦ ਕਰਦੀ ਹਾਂ ਨਾ।
ਗੀਤ ਵੀ ਹੌਸਲੇ ਨਾਲ ਹੀ ਗਾਏ ਜਾਂਦੇ ਨੇ।
ਸਹੀ ਗੱਲ ਹੈ।
ਹਾਂ।
ਚਲੋ ਜੀ, ਸਾਡਾ ਸਿਲਸਿਲਾ ਚੱਲਿਆ ਜੀ ਅੱਜ ਗੀਤਾਂ ਵਾਲਾ, ਅਤੇ ਗੀਤਾਂ ਦੀ ਹੋਈਆਂ ਨੇ ਗੱਲਾਂ ਬਾਤਾਂ ਕਿ ਬੇਬੇ ਨੂੰ ਪੁੱਛਿਆ ਕਿ ਵੀ ਕਿੱਥੋਂ ਗੀਤ ਸਿੱਖੇ ਨੇ। ਬੇਬੇ ਨੇ ਦੱਸਤਾ ਕਿ ਮੇਰੇ ਬਾਪੂ ਜੀ ਗੀਤ ਗਾਉਂਦੇ ਸੀ ਅਤੇ ਮੇਰੀ ਬੀਬੀ ਗੀਤ ਗਾਉਂਦੇ ਸੀ, ਮੇਰੇ ਮਾਤਾ ਜੀ। ਬਹੁਤ ਵਧੀਆ ਜਾਣਕਾਰੀ ਮਿਲੀ ਬੇਬੇ ਜੀ ਕੋਲੋਂ।
ਵਧੀਆ ਭਾਈ।
ਵੀ ਕਿੱਥੋਂ ਬੇਬੇ ਨੂੰ ਗੀਤ ਗਾਣੇ ਸ਼ੁਰੂ ਕੀਤੇ ਨੇ, ਕਿਵੇਂ ਆਏ ਨੇ ਬੇਬੇ ਨੂੰ ਗੀਤ। ਅਤੇ ਤੁਸੀਂ ਵੀ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਬਾਦ ਰਹੋ, ਜਿੰਦਾਬਾਦ ਰਹੋ, ਖੁਸ਼ ਰਹੋ ਜੀ ਸਾਰੇ। ਬੇਬੇ, ਪਿਆਰ ਦੇ ਦੇ ਬੀਬੀ ਸਾਰਿਆਂ ਨੂੰ।
ਸਾਰਿਆਂ ਨੂੰ ਭਾਈ ਮੇਰਾ ਪਿਆਰ ਮੈਂ ਦਿੰਦੀ ਆਂਗੀ ਸਾਰਿਆਂ ਨੂੰ। ਮੇਰੇ ਗੀਤ ਸੁਣ ਕੇ ਵਧੀਆ ਸੁਣਿਆ ਕਰੋ ਪੁਰਾਣੇ ਗੀਤ ਬੁੜੀਆਂ ਦੇ। ਹੈਂ, ਦੇਖ ਲੈ ਤੁਹਾਨੂੰ ਹੌਸਲਾ ਹੋਵੇ, ਮੈਨੂੰ ਵੀ ਹੌਸਲਾ ਹੁੰਦਾ ਭਾਈ ਵੀ ਮੇਰੇ ਗੀਤ ਦੇਖਦੇ ਨੇ ਵਧੀਆ ਵਧੀਆ, ਦੇਖ ਕੇ ਗਾਹਾਂ ਦੀ ਗਾਹਾਂ ਕਰਿਆ ਕਰੋ।
ਹਾਂ ਬੀਬੀ, ਮੈਂ ਤੁਹਾਨੂੰ ਸਾਰੇ ਕਮੈਂਟ ਵੀ ਸੁਣਾਉਂਦੀ ਹਾਂ, ਦੇਖ ਜਿਹੜਾ ਲਿਖਿਆ ਹੁੰਦਾ ਕਿਸੇ ਦਾ, ਹੈ ਨਾ, ਵੀ ਮਤਲਬ ਤੁਹਾਡੇ ਬਾਰੇ ਵਿੱਚ ਕੋਈ ਲਿਖਦਾ ਕੁਛ ਵੀ, ਹੈ ਨਾ, ਤੁਹਾਨੂੰ ਮੈਂ ਸਾਰਾ ਕੁਝ ਦੱਸਦੀ ਹਾਂ ਵੀ ਐਂ ਲਿਖਿਆ ਹੋਇਆ ਬੇਬੇ, ਤੁਹਾਨੂੰ ਐਂ ਕਹਿੰਦੇ ਨੇ, ਹੈ ਨਾ।
ਹਾਂ।
ਅਤੇ ਉਹਨਾਂ ਨੇ ਕਿਹਾ ਹੁੰਦਾ ਕਿ ਬੇਬੇ ਜੀ ਜਿਉਂਦੇ ਵਸਦੇ ਰਹੋ, ਬੇਬੇ ਜੀ ਤੁਸੀਂ ਸਦਾ ਖੁਸ਼ ਰਹੋ, ਬੇਬੇ ਜੀ ਬਹੁਤ ਸੋਹਣਾ ਗੀਤ ਹੈ। ਉਹਨਾਂ ਨੇ ਇੱਦਾਂ ਲਿਖਿਆ ਹੁੰਦਾ ਅਤੇ ਤੁਹਾਨੂੰ ਸਾਰਾ ਮੈਂ ਪੜ੍ਹ ਕੇ ਸੁਣਾਉਂਦੀ ਹਾਂ।
ਆਹੋ।
ਹਾਂ।
ਵਧੀਆ ਭਾਈ।
ਹਾਂ, ਚਲੋ ਜੀ, ਫਿਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।